ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਮੁੰਡਿਓ? ਤੇ ਹੋਰ ਸੈੱਟ ਹੋ ਰਹੇ? ਆਪਾਂ ਨੂੰ ਖੰਘ ਜਿਹੀ ਹੋਈ ਮਾੜੀ ਮੋਟੀ ਤੇ ਬਹੁਤ ਟਾਈਮ ਬਾਅਦ ਬਲੌਗ ਆਇਆ, ਤੁਹਾਨੂੰ ਵੀ ਪਤਾ। ਤੇ ਆਹ ਦੇਖ ਲਓ ਕੀ ਕਰਦੀ ਫਿਰਦੀ ਆ ਲਾਡੋ। ਤੇ ਆਪਾਂ ਜਾ ਕੇ ਆਉਣਾ ਪਹਿਲਾਂ ਤਾਂ ਮਾੜਾ ਕੁ ਬਾਹਰ, ਅੰਦਰ ਹੀ ਨਾ ਤਾੜੀ ਜਾਵੇ। ਤੇ ਆਪਾਂ ਪਹਿਲਾਂ ਜਾ ਕੇ ਆਉਣਾ ਮਾੜਾ ਕੁ ਬਾਹਰ। ਤੇ ਆਪਣਾ ਆਹ ਖੜਾ ਟੀ ਐਕਸ ਇੱਧਰ ਲੱਗਣ ਲੱਗ ਗਿਆ ਹੁਣ। ਇਹ ਲਾਈਟਾਂ ਜਿਹੀਆਂ ਯਾਰ ਇਹ ਵੀ ਖਰਾਬ ਹੋ ਗਈਆਂ, ਤਾਂ ਤਾਂ ਕਰਕੇ ਹੁਣ ਆਪਾਂ ਜਾਂਦੇ ਹਾਂ ਮਾੜਾ ਦੁਕਾਨ ਉੱਤੇ, ਪਿੰਡ 'ਚ ਜਾ ਕੇ ਆਉਣਾ ਤੇ ਦਿਖਾਉਂਦੇ ਹਾਂ ਤੁਹਾਨੂੰ ਰਾਹ 'ਚ ਜਾਂਦੇ ਜਾਂਦੇ। ਦੇਖ ਸਕਦੇ ਹੋ ਮੁੰਡੇ, ਰਾਹ ਦੇ ਵਿੱਚ ਜਾਂਦੇ ਹੋਏ। ਤੇ ਉਹ ਕਹਿੰਦੇ ਰਾਹ ਦੇ ਵਿੱਚ ਚੱਲ ਰਹੇ ਆ ਆਪਾਂ, ਦੇਖ ਸਕਦੇ ਹੋ ਫੋਨ ਹਿੱਲ ਰਿਹਾ। ਕੋਈ ਨਾ, ਮਾੜਾ ਮੋਟਾ ਕੰਟਰੋਲ ਜਿਹਾ ਕਰ ਲਿਓ, ਬਾਕੀ ਸੈੱਟ। ਦੇ ਅਸੀਂ ਮੁੰਡੇ ਪੂਰਾ ਪਿੰਡ ਦੇ ਵਿੱਚ ਆ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਆਪਣਾ ਮਾੜਾ ਟੇਢਾ ਜਿਹਾ ਹੀ ਸੈੱਟ ਕੀਤਾ ਫੜ ਕੇ, ਤੇ ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਰਾਹ ਦੇ ਵਿੱਚ ਜਾਂਦੇ ਆ, ਦੇਖ ਸਕਦੇ ਹੋ ਤੁਸੀਂ। ਆਵਾਜ਼ ਘੱਟ ਆਉਂਦੀ ਹੋਣੀ ਹੈ, ਕੋਈ ਨਾ, ਮਾਫ ਕਰ ਦਿਓ। ਦੇਖੋ ਬਾਈ, ਆਪਾਂ ਦੁਕਾਨ ਤੇ ਆ ਕੇ ਮਿਲਦੇ ਆ। ਦੇਖ ਸਕਦੇ ਹੋ ਬਾਈ, ਧੁੱਪ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਮੈਂ ਆ। ਦੇਖੋ ਤੁਸੀਂ, ਕੈਮਰਾ ਹਿੱਲ ਰਿਹਾ ਹੋਊ, ਕੋਈ ਨਾ, ਮਾੜਾ ਮੋਟਾ ਉਹ ਕਰ ਲਿਓ। ਦੇਖੋ, ਆਪਾਂ ਲੈ ਲਏ ਸਮਾਨ ਜਿਹੜਾ ਆਪਾਂ ਸਮਾਨ ਲੈਣਾ ਸੀ, ਤੇ ਆਪਾਂ ਤੁਹਾਨੂੰ ਖੜ ਕੇ ਦੱਸਦੇ ਆ ਵੀ ਹੁਣ ਆਪਾਂ ਘਰੇ ਚੱਲਦੇ ਆ। ਛਾਂ ਜਿਹੀ 'ਚ ਪਹਿਲਾਂ ਮੈਂ ਖੜਦਾ ਕਿਤੇ। ਓਹੋ ਹਾਂ, ਹਾਏ ਹਾਏ ਓਏ, ਤਾਂ ਰਹਿਣ ਹੀ ਦੇ, ਖੜਨਾ ਕਿਉਂ ਆ, ਰਹਿਣ ਹੀ ਦੇ। ਓਹੋ, ਬਹੁਤ ਗਰਮੀ ਆ ਬਈ। ਕੈਂਟ ਵਾਲੀ ਸੜਕ ਤੇ ਆ ਸਾਈਕਲ ਆ। ਦੇਖੋ ਬਾਈ, देखो भाई, जा रहे हैं सड़क पे, हम जा रहे हैं सड़क पे, हम जा रहे हैं सड़क पे। ਮੈਂ ਸਿੰਗਰ ਵਧੀਆ ਬਾਈ, ਮੇਰੀਆਂ ਪੁਰਾਣੀਆਂ ਵੀਡੀਓ ਦੇਖਿਓ, ਉਹਦੇ ਵਿੱਚ ਸਿੰਗਿੰਗ ਕਰਦਾ ਹੁੰਦਾ ਸੀ, ਪਰ ਹੁਣ ਮੈਂ ਸਿੰਗਿੰਗ ਛੱਡਤੀ। ਬਾਈ ਯਾਰ, ਕੈਮਰਾ ਬਹੁਤ ਹਿੱਲ ਰਿਹਾ, ਟਰਾਈਪੋਡ ਲੈ ਕੇ ਆਉਣਾ ਸੀ, ਗਲਤੀ ਕਰਤੀ। ਚਲੋ ਕੋਈ ਨਾ, ਆਪਾਂ ਹੁਣ ਆਪਾਂ ਜਾ ਕੇ ਮਿਲਦੇ ਨਵੀਂ ਸੜਕ ਤੇ। ਜੀ ਟਾਈਮ ਹੋ ਚੁੱਕਿਆ ਇੱਕ ਮਿੰਟ ਬਈ, ਤਿੰਨ ਚਾਰ ਵੱਜਣ ਵਾਲੇ ਆ ਤੇ ਆਪਾਂ ਨਹਾ ਧੋ ਕੇ ਹੁਣ ਰੈਡੀ ਹੋਏ ਆ। ਤੇ ਪਹਿਲਾਂ ਨਹਾ ਲਏ ਸੀ ਤੇ ਹੁਣ ਵੀ ਨਹਾ ਲਏ। ਤੇ ਯਾਰ ਜੀ ਲੱਗਦਾ ਹੀ ਨਹੀਂ ਹੈਗਾ ਘਰੇ। ਤੇ ਹੁਣ ਆਪਾਂ ਕਿ ਹੁਣ ਆਪਾਂ ਗੇੜੇ ਗੂੜੇ ਕੱਢੀਏ, ਲਾਈਟ ਵੀ ਨਹੀਂ ਹੈਗੀ ਯਾਰ। ਆਪਾਂ ਬੈਟ ਬਾਲ ਖੇਡਣ ਦੀ ਪ੍ਰੈਕਟਿਸ ਦੇ ਵਿੱਚ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਆ ਤੇ ਆਹ ਆਪਾਂ ਕਿਵੇਂ ਖੇਡਦੇ ਹੁੰਦੇ ਆ ਕ੍ਰਿਕਟ। ਤੇ ਤੁਸੀਂ ਦੇਖੋ ਆਪਾਂ ਕਿਵੇਂ ਖੇਡਦੇ ਆ ਕ੍ਰਿਕਟ।
ਤੇਰੇ ਨਹੀਂ ਆਉਂਦੀ। ਦੇਖ ਹੀ ਲਿਆ ਹੁਣ ਆਪਾਂ ਕ੍ਰਿਕਟ ਕਿਵੇਂ ਖੇਡਦੇ ਆ। ਤੇ ਆਪਾਂ ਕ੍ਰਿਕਟ ਖੇਡਦੇ ਆ ਵੀਰੇ ਇੱਕ ਨੰਬਰ, ਪੂਰਾ ਇੱਕ ਨੰਬਰ ਵੀਰੇ। ਆਪਾਂ ਇੱਕ ਨੰਬਰ ਖੇਡੀ ਦੀ ਆ ਕ੍ਰਿਕਟ, ਤੇ ਆਪਾਂ ਇੱਕ ਨੰਬਰ ਖੇਡੀ ਦੀ ਆ। ਤੇ ਤੁਹਾਨੂੰ ਆਪਾਂ ਵਿਊ ਦਿਖਾਉਂਦੇ ਆ ਮਾੜਾ ਮੋਟਾ ਬਾਹਰਲਾ, ਤੇ ਦੇਖੋ ਤੁਸੀਂ ਬਾਹਰਲਾ ਵਿਊ ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਆ ਚੁੱਕੇ ਆ ਬਾਹਰ ਤੇ ਦੇਖ ਸਕਦੇ ਹੋ ਵੀਰੇ ਹਰਿਆਲੀ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਆਪਾਂ ਨੂੰ ਟਾਈਮ ਜਿਹਾ ਲੱਗਦਾ ਤੇ ਥੰਬਨੇਲ ਲਈ ਫੋਟੋ ਲੈਣੀ ਪੈਂਦੀ ਹੈ, ਕਈ ਵਾਰੀ ਮੈਂ ਭੁੱਲ ਜਾਂਦਾ, ਵਿੱਚੋਂ ਹੀ ਕੱਟਣੀ ਪੈਂਦੀ ਆ। ਤੇ ਉਧਰਲੇ ਪਾਸੇ ਤੂੜੀ ਬਣਦੀ ਆ, ਤਾਂ ਦੇਖੋ ਤੁਸੀਂ ਤੂੜੀ ਬਣਦੀ ਬਈ। ਦੇਖੋ ਦੇਖੋ ਦੇਖੋ, ਜਿੰਨਾ ਜ਼ੂਮ ਹੋਊ ਮੈਂ ਸਾਰਾ ਕਰੂ। ਦੇਖੋ ਤੂੜੀ ਬਣਦੀ ਬਈ, ਆਹ ਖੱਤੇ ਤੂੜੀ ਬਣਦੀ ਆ। ਹੁਣ ਮੈਂ ਘਟਾਉਣਾ ਜ਼ੂਮ, ਦੇਖੀ ਚੱਲੋ ਵੀਰੇ। ਦੇਖੋ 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 ਦੇਖੋ, ਆਹ ਸਾਰੇ ਖੱਤੇ ਤੂੜੀ ਬਣਨੀ, ਇੱਧਰ ਕਣਕ ਪੱਕਣੀ ਆ। ਦੇਖੋ ਬਈ ਇੱਥੇ ਦਾ ਵੀ ਥੰਬਨੇਲ ਸ਼ਾਟ ਲੈ ਲਈਏ, ਚੱਕੋ ਇੱਥੇ ਦਾ ਵੀ ਸ਼ਾਟ ਆ ਗਿਆ। ਤੇ ਦੇਖ ਸਕਦੇ ਹੋ ਤੁਸੀਂ ਕਿਰਪੈਨ ਆ ਰਹੀ ਆ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਚੈੱਕ ਕਰ ਲਓ ਮਾੜਾ ਕੁ ਵਿਊ ਆ ਸਾਰਾ, ਤੁਸੀਂ ਦੇਖ ਸਕਦੇ ਹੋ। ਮੱਖੀ ਮੂਹਰੇ ਆ ਗਈ। ਤੇ ਉਧਰ ਤੁਹਾਨੂੰ ਪਤਾ ਹੀ ਹੈ ਤੂੜੀ ਬਣਦੀ ਹੈ, ਤੇ ਇੱਧਰ ਵੀ ਤੂੜੀ ਬਣਨੀ ਹੈ। ਤਾਂ ਦੇਖੋ ਤੁਸੀਂ ਸਾਰੇ, ਤੇ ਕਿਰਪੈਨ ਆ ਗਈ ਹੈ, ਦੇਖੋ ਤੁਸੀਂ ਲੱਗੀ ਕਿਰਪੈਨ ਬਈ, ਕਿਰਪੈਨ ਵੀਰੇ ਦੇਖੋ ਤੁਸੀਂ। ਇਹ ਕਣਕ ਵੱਢ ਕੇ ਆਈ ਆ ਬਈ, ਮੈਨੂੰ ਲੱਗ ਰਿਹਾ ਵੀ ਇਹ ਕਿਸੇ ਕਣਕ ਉੱਧਰੋਂ ਵੱਢ ਕੇ ਆਈ ਆ, ਪਹਿਲਾਂ ਗਈ ਸੀ ਵੱਢੇ ਆਈ। ਫਾਸਟ ਆ ਵੀਰੇ ਕਿਰਪੈਨ, ਵਢਵਾਇਓ ਜ਼ਰੂਰ ਇਹ ਤੋਂ। ਠੀਕ ਆ ਬਾਈ, ਮੈਨੂੰ ਇਹ ਨਹੀਂ ਪਤਾ ਕਿ ਇਹਨਾਂ ਦੀ ਆ ਹੈਗੀ ਸਾਡੇ ਪਿੰਡ ਦੀ ਆ, ਮੈਂ ਤੁਹਾਨੂੰ ਦੱਸ ਦੂੰ, ਪੁੱਛ ਲਿਓ, ਆਪਾਂ ਤੁਹਾਨੂੰ ਦੱਸ ਦਾਂਗੇ। ਕਿਵੇਂ ਹੋ ਜੀ? ਐਟਾ ਇਹ ਅੰਕਲ ਪੂਰਾ ਸੈਰ ਸਪਾਟਾ ਕਰਦਾ, ਕਹਿੰਦਾ ਨਵੀਂ ਸੜਕ ਆ, ਦੇਖ ਕੇ ਆਈਏ ਮਾੜੀ ਕਾ ਗੇੜਾ ਗੂੜਾ ਲਾਇਆ ਆਈਏ ਚੋਬਰ ਤੇ। ਤੇ ਕਹਿੰਦੇ ਤਾਂ ਕਰਕੇ ਅੰਕਲ ਅੱਜ ਸੈਰ ਤੇ ਨਿਕਲਿਆ। ਤੇ ਇੱਧਰ ਦੀ ਸੜਕ ਦੇਖੋ ਬਈ ਕੀ ਹਾਲ ਆ ਬਈ, ਸੈੱਟ ਆ ਪੂਰਾ ਇੱਥੇ ਦਾ ਸੜਕ ਦਾ। ਤਾਂ ਤੂਤੀਆਂ ਨੇ, ਨਹੀਂ ਨਹੀਂ ਇਹ ਹਜੇ ਮੇਰੇ ਤੂਤੀਆਂ ਤਾਂ ਲੱਗੀ ਨਹੀਂ ਹੈਗੀਆਂ, ਕੱਚੀਆਂ ਨੇ ਤੂਤੀਆਂ ਹਜੇ ਤਾਂ ਬਈ, ਇਹ ਕੱਚੀਆਂ ਨੇ ਤੂਤੀਆਂ। ਤੇ ਅੰਕਲ ਦੇਖ ਲਓ ਬਈ ਉਹ ਚਲੇ ਗਿਆ, ਦੇਖ ਲਓ ਬਈ ਬਜ਼ੁਰਗਾਂ 'ਚ ਫੁੱਲ ਜ਼ੋਰ ਆ, ਪਰ ਪੁਰਾਣੇ ਬਜ਼ੁਰਗਾਂ 'ਚ। ਤੇ ਉਧਰ ਤੂੜੀ ਦੀ ਟਰਾਲੀ ਵੀ ਦੇਖ ਸਕਦੇ ਹੋ ਤੁਸੀਂ, ਉਹ ਬਣ ਕੇ ਖੜ੍ਹ ਚੁੱਕੀ ਆ। ਤੇ ਤੁਹਾਨੂੰ ਉਹ ਦੇਖੋ ਫੋਕਸ ਕਰਵਾਤਾ ਤੇ ਪੂਰੀ ਬਣ ਕੇ ਰੈਡੀ ਆ ਤੂੜੀ ਦੀ ਟਰਾਲੀ। ਤੇ ਹੁਣ ਆਪਾਂ ਯਾਰ ਵਿਹਲੇ ਹੀ ਨਹੀਂ, ਮੈਂ ਕਿਹਾ ਬਲੌਗ ਸ਼ੂਟ ਕਰ ਲਈਏ। ਤੇ ਆ ਗਿਆ ਸੋਨਾਲੀਕਾ, ਕਦੇ ਚੋਬਰ ਇਹ ਵੀ ਨਹੀਂ ਦਬਦਾ। ਟਰੈਕਟਰ ਵੀਰੇ ਸਾਰੇ ਵਧੀਆ, ਪਰ ਜੇ ਕੋਈ ਸਾਡੇ ਸਵਰਾਜ ਨੂੰ ਮਾੜਾ ਬੋਲੂ ਤਾਂ ਵਹਿਮ ਕੱਢਣ ਨੂੰ ਬੈਠੇ ਤੇ ਸੌਰੀ। ਤੇ ਚਲੋ ਬਾਈ ਕੋਈ ਗੱਲ ਨਹੀਂ। ਇਹ ਲੱਕੀ ਗੋਲਡ ਸਮਿਥ ਬਾਈ ਨੇ ਬਾਈ ਨੇ ਬੋਲਿਆ ਸੀ ਡਾਇਲੋਗ। ਤੇ I hope ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ ਤੇ ਜੇ ਵਧੀਆ ਲੱਗਿਆ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਯਾਰ ਤੁਸੀਂ ਲਾਈਕ ਸਬਸਕ੍ਰਾਈਬ ਕਰਦੇ ਨਹੀਂ ਹੈਗੇ ਯਾਰ, ਬਹੁਤ ਮਿਹਨਤ ਲੱਗਦੀ ਯਾਰ ਵਲੌਗ ਬਣਾਉਣ 'ਚ ਵੀਰੇ, ਤੇ ਤੁਹਾਨੂੰ ਇੱਕ ਸਕਿੰਟ ਨਹੀਂ ਲੱਗਦਾ। ਸਬਸਕ੍ਰਾਈਬ ਕਰ ਦਿਓ ਪਲੀਜ਼, ਕਰ ਦਿਆ ਕਰੋ ਸਬਸਕ੍ਰਾਈਬ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਵਾ। ਤੇ ਆਪਾਂ ਇੱਕ ਕੇ ਕਰਨੀ ਕਰਨੀ ਆ। ਇਹ ਤੋਂ ਬਾਅਦ ਮੈਂ ਤੁਹਾਨੂੰ ਕੋਈ ਨਹੀਂ ਕਹਿੰਦਾ, ਤੁਸੀਂ ਇੱਕ ਮੇਰੇ ਇੱਕ ਕੇ ਕਰਾ ਦਿਓ, ਇਹ ਤੋਂ ਬਾਅਦ ਵਲੌਗ ਦੇ ਵਿੱਚ ਬੋਲਣਾ ਬੰਦ। ਤੇ ਹੋਪ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊ ਤੇ ਵਧੀਆ ਲੱਗਿਆ ਤਾਂ ਕਰ ਹੀ ਦਿਓ ਜਿਹੜਾ ਮੈਂ ਤੁਹਾਨੂੰ ਕਹੋ ਕਿਹਾ, ਮੈਨੂੰ ਪਤਾ ਤੁਸੀਂ ਕਰ ਤਾਂ ਦੇਣਾ ਹੀ ਆ। ਤੇ ਇਹੋ ਜਿਹੇ ਵਲੌਗ ਆਉਂਦੇ ਰਹਿਣਗੇ ਤੇ ਇਹੋ ਜਿਹੇ ਵਲੌਗ ਦੇਖਣ ਲਈ ਕਰੋ ਚੈਨਲ ਨੂੰ ਸਬਸਕ੍ਰਾਈਬ।